ਆਪਣਾ। ਨਹੀਂ ਤਾਂ ਮੈਂ ਤਾਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਇੰਨਾ ਕਿਉਂ ਤੜਫਦੇ ਹੋ? ਅਸੀਂ ਤਾਂ ਆਪਦੇ ਆਪਦੇ, ਮਨੀਸ਼ ਸਿਸੋਦੀਆ ਜੀ ਪੱਤਰਕਾਰ ਸੀ, ਬੜਾ ਵਧੀਆ ਕੰਮ ਚੱਲਦਾ ਸੀ। ਅਰਵਿੰਦ ਕੇਜਰੀਵਾਲ ਆਈਆਰਐਸ ਅਫਸਰ ਸੀ, ਇਨਕਮ ਟੈਕਸ ਦੇ ਕਮਿਸ਼ਨਰ ਸੀ, ਉਹਨਾਂ ਦੀ ਧਰਮ ਪਤਨੀ ਵੀ ਇਨਕਮ ਟੈਕਸ ਦੇ ਕਮਿਸ਼ਨਰ ਸੀ। ਮੈਂ ਕਲਾਕਾਰ ਸੀ, ਇੱਥੇ ਬਹੁਤ ਵਾਰੀ ਤੁਹਾਡੇ ਕੋਲੇ ਆਇਆ, ਤੁਸੀਂ ਮੈਨੂੰ ਬੁਲਾਉਂਦੇ ਰਹਿੰਦੇ ਸੀ। ਸਾਨੂੰ ਲੋੜ ਕੀ ਸੀ ਇੱਧਰ ਆਉਣ ਦੀ? ਹੁਣ ਸਾਨੂੰ ਗਾਲਾਂ ਕੱਢੀ ਜਾਂਦੇ ਨੇ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਜੀ ਇਹ ਇਹ ਕੋਈ। ਅੱਛਾ, ਜੇ ਆਮ ਬੰਦੇ ਨੂੰ ਟਿਕਟ ਦੇ ਦਈਏ ਤਾਂ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਜਮੂਰੇ ਨੇ, ਇਹ ਪਤਾ ਨਹੀਂ ਮੋਬਾਈਲ ਠੀਕ ਕਰਨ ਵਾਲੇ ਨੇ। ਜੇ ਕਿਸੇ ਨੇ ਦਸਾਂ ਨਹੁੰਆਂ ਦੀ ਕਮਾਈ ਕਰਕੇ ਥੋੜੇ ਬਹੁਤ ਚਾਰ ਪੈਸੇ ਕਮਾਏ ਹੋਣ, ਟੈਕਸ ਭਰਦਾ ਹੋਵੇ, ਫਿਰ ਕਹਿੰਦੇ ਇਹ ਤਾਂ ਅਮੀਰਾਂ ਦੀ ਪਾਰਟੀ ਬਣ ਗਈ, ਤਾਂ ਵੱਡਿਆਂ ਨੂੰ ਦਿੱਤਾ। ਸਾਨੂੰ ਕਿਸੇ ਪਾਸੇ ਤਾਂ ਜਿਉਂ ਲੈਣ ਦਿਓ। ਤੇ ਤੁਹਾਡੇ ਕੋਲ ਸਾਰੇ ਜਿਹੜੇ ਨੇ ਉਹ ਭੁੱਖੇ ਮਰਦੇ ਆ, ਔਰ ਜਿਹੜੀਆਂ ਗੱਡੀਆਂ ਜਹਾਜ਼ਾਂ ਜਿਹੜੀ ਜਿਹੜੀਆਂ ਤੁਸੀਂ ਲਈ ਫਿਰਦੇ ਹੋ, ਕਿੱਥੋਂ ਆਈਆਂ ਨੇ? ਕਰਾਂਗੇ ਹਿਸਾਬ ਕਰਾਂਗੇ, ਤੁਸੀਂ ਮੇਰੇ ਤੇ ਛੱਡ ਦਿਓ ਬਸ। ਇਹ ਉਹ ਥੱਲੇ ਵਾਲਾ ਕੰਮ ਤੁਸੀਂ ਸਾਂਭ ਲਓ ਵੀ ਰੋਡ ਸ਼ੋਅ ਕਿੱਥੋਂ ਜਾਊਗਾ, ਕਿੱਧਰ ਨੂੰ ਜਾਣਾ, ਪੋਸਟਰ ਸੰਧੂ ਸਾਹਿਬ ਦੇ ਕਿੱਧਰ ਨੂੰ ਲਾਉਣੇ ਨੇ, ਬੂਥ ਤੇ ਕੌਣ ਬੈਠੂਗਾ, ਅੰਦਰ ਏਜੰਟ ਕੌਣ ਜਾਊਗਾ, ਕਿੰਨੇ ਵਜੇ ਆਪਾਂ ਨੇ ਝੋਲੇ ਫੜਾਉਣੇ ਨੇ, ਬਸਤੇ ਫੜਾਉਣੇ ਨੇ, ਇਹ ਕੰਮ ਤੁਸੀਂ ਸਾਂਭ ਲਓ। ਧਾਹਾਂ ਵਾਲੇ ਦੀ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ ਇਹਨਾਂ ਨੂੰ।